ਗੋਲਾ।
ਉਹਦੇ ਵਿੱਚੋਂ ਨਾ ਇਹ ਨਿੱਕਾ ਹੋਇਆ ਇਸ ਟਾਈਮ ਤਾਂ ਹੈ ਨੀ ਗੀ ਵੀ ਅਟੈਕ ਆਉਣ ਵਾਲਾ ਸੁੰਡੀ ਦਾ ਉਹਦਾ ਆ ਸਾਰੀ ਰੂਹ ਖਾ ਜਾਂਦੀ ਉਹ।
ਅੱਛਾ, ਰੂਹ ਖਾ ਜਾਣੀ।
ਹਾਂ, ਇਸ ਟਾਈਮ ਰੱਖ ਨੂੰ ਪੈ ਜਾਂਦੀ ਬਾਈ ਉਹ।
ਟਿੰਡੇ ਨੂੰ ਪੈਣੀ। ਉਹ ਤਾਂ ਮੰਨ ਕੇ ਚੱਲ। ਹਾਂ।
ਕਿੰਨੇ ਟਿੰਡੇ ਲੱਗੇ ਪਏ ਆ, ਜਿੰਨੇ ਕਰ ਘਰੇ ਨਹੀਂ ਜਾਂਦਾ ਮੇਰੇ ਯਾਰ ਕੋਈ ਤਸੱਲੀ ਨਹੀਂ ਤੇ।
ਹੁਣ ਜਿਵੇਂ ਝੋਨੇ ਦਾ ਯਾਰ ਪੱਕੀ ਫਸਲ ਆ।
ਪੱਕੀ ਫਸਲ ਪਰ ਘਰੇ ਜਾ ਵੜਨੀ ਬਾਈ ਯਾਰ।
ਆਪਾਂ ਕਹਿ ਦਿੰਦੇ ਯਾਰ ਇੰਨੇ ਪੈਸਿਆਂ ਦਾ ਹੋ ਜਾਣਾ।
ਝੋਨਾ ਜੇ ਬਾਈ ਯਾਰ ਨੱਬੇ ਮਣ ਨਿਕਲਦਾ ਨਾ, ਜੇ ਖਰਾਬ ਹੋ ਗਿਆ ਅੱਸੀ ਮਣ ਨਿਕਲੂਗਾ, ਸੱਤਰ ਨਿਕਲੂਗਾ, ਖਰਚਾ ਨਾ ਪੈਂਦਾਗਾ। ਇਹ ਜਿੰਨੇ ਕਰ ਮੇਰੇ ਘਰੇ ਨਹੀਂ ਜਾਂਦਾ ਜੋ ਮੈਨੂੰ ਕੋਈ ਤਸੱਲੀ ਨਹੀਂ ਇਹਦੀ ਬਾਈ। ਮੈਂ ਕਹਿ ਨਹੀਂ ਸਕਦਾ ਮੇਰੇ ਨਾਲ ਬਣ ਝੜਦਾ।
ਨਹੀਂ, ਮਤਲਬ ਗਾਰੰਟੀ ਕੋਈ ਨਹੀਂ।
ਇੱਕ ਪਰਸੈਂਟ ਦੀ ਨਾ, ਜਿੰਨੇ ਕਰ ਘਰੇ ਨਹੀਂ ਜਾਂਦਾ ਜੋ ਮੈਂ ਤੈਨੂੰ ਐ ਨਹੀਂ ਕਹਦਾ ਮੇਰਾ ਨਰਮਾ ਇੰਨਾ ਹੋਇਆ।
ਦੀ ਵੀ ਗਾਰੰਟੀ
ਨਰਮਾ ਸੀਗਾ।
ਹਾਂ।
ਦਸ ਕਿਲੋ ਪੂਰਾ ਚੋਟੇ ਨਰਮਾ ਸੀਗਾ।
ਅੱਛਾ।
ਜਮਾਂ ਐਂਡ ਤੇ ਗਰਾਬੇ ਥੱਲੇ ਮਾਰਿਆ।
ਹੂੰ।
ਪਰ ਫਿਰ ਨਿਕਲਿਆ ਮੇਰਾ ਚੌਦਾਂ ਪੰਦਰਾਂ ਮਣ ਕਿੱਲੇ ਦਾ।
ਸਿਰਫ ਹੀ?
ਸਰਫ ਹੀ ਇੰਨਾ ਖਰਚਾ ਕਿਤੇ ਨਹੀਂ ਮੁੜਿਆ ਉਹਦਾ।
ਨਹੀਂ ਮੁੜਿਆ। ਹਾਂ।
ਤੇ ਇਹ ਕੀ ਮੈਂ ਦੋ ਕਿੱਲੇ ਲਾਇਆ।
ਹਾਂ।
ਉਹ ਕਰਨਗੇ ਫਿਰ ਭਗਵੰਤ ਮਾਨ ਤੇ ਆਸ ਸੀਗੀ, ਉਹ ਵੀ ਜਾਂਦੀ ਲੱਗਦੀ ਹੈ ਵੀ ਉਹ ਲਿਆਊਗਾ ਕੁਛ ਨਾ ਜੱਟਾਂ ਦੀ ਹਰਿਆਲੀ।
ਹੂੰ।
ਨਰਮੇ ਦੀ ਝਾਕਦੇ ਕੋਈ ਨਹੀਂ ਬਾਈ ਯਾਰ।
ਤੇ ਬਾਈ ਜਿਹੜਾ ਹੁਣ ਤੁਹਾਡੇ
ਬਸ ਆਪਾਂ ਵੀ ਮੱਥਾ ਟੇਕਤਾ ਇਹਨੂੰ।
ਨਹੀਂ, ਆ ਲਾਸਟ ਸਾਲ ਹੈ।
ਜਮਾਂ ਲਾਸਟ ਸਾਲ ਬਾਈ, ਪਾਣੀ ਮੁੱਕਦਾ ਮੁੱਕੇ।
ਹੂੰ।
ਜਿੱਥੇ ਲੋਕੀ ਧੇ ਮਾਰਨ ਆਪਾਂ ਮਰ ਜਾਂਗੇ ਯਾਰ।
ਸਹੀ ਗੱਲ ਆ। ਇਹ ਨਾ
ਹੈਂ ਖੜਾ ਕਰ ਸਾਰੇ ਸਪਰੇ ਪੈ ਜੂਗੀ।
ਹਾਂ।
ਨਹੀਂ ਮੱਛਰ ਖਾ ਜੂਗਾ, ਕਾਲਾ ਕਰ ਦੂਗਾ ਇਹਨੂੰ।
ਟਿੰਡੇ ਆ।
ਹਾਂ।
ਇਹ ਥੱਲੇ ਟਿੰਡੇ ਗਲ ਜਾਣੇ, ਫੁੱਲ ਗੁੱਡੀ ਗਲ ਜੂਗੀ ਥੱਲੇ ਮੁੱਦੇ ਪਏ ਦੀ।
ਠੀਕ ਆ।
ਫਿਰ ਜਿਹੜੀ ਸਪਰੇਅ ਮੱਛਰ ਥੱਲੇ ਲੁਕ ਜੂ।